ਨੂੰ ਤਿੰਨ ਰਾਸ਼ੀਆਂ ਦਾ ਸਿਤਾਰਾ ਬੁਲੰਦ ਹੋ ਜਾਵੇਗਾ, ਕਿਉਂਕਿ ਤੇਰਾਂ ਫਰਵਰੀ ਤੋਂ ਤਿੰਨ ਰਾਸ਼ੀ ਵਾਲਿਆਂ ਦੀ ਕਿਸਮਤ ਪਲਟਣ ਵਾਲੀ ਹੈ। ਦੋਸਤੋ, ਮਾਤਾ ਲਕਸ਼ਮੀ ਜੀ ਦੀ ਕਿਰਪਾ ਨਾਲ ਇਹਨਾਂ ਤਿੰਨ ਰਾਸ਼ੀਆਂ ਨੂੰ ਕਰੋੜਪਤੀ ਬਣਨ ਤੋਂ ਕੋਈ ਵੀ ਨਹੀਂ ਰੋਕ ਸਕਦਾ ਤੇ ਇਹ ਹੋਰ ਵੀ ਜ਼ਿਆਦਾ ਮਾਲਾਮਾਲ ਹੋ ਜਾਣਗੀਆਂ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਇਸ ਵੀਡੀਓ ਉੱਪਰ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਲਵੋ। ਰਾਸ਼ੀਆਂ ਦੀ ਚਾਲ ਬਦਲਣ ਨਾਲ ਇਹਨਾਂ ਤਿੰਨ ਰਾਸ਼ੀ ਦੀ ਕਿਸਮਤ ਚਮਕਣ ਵਾਲੀ ਆ, ਜਿਸ ਨਾਲ ਇਹਨਾਂ ਨੂੰ ਅਚਾਨਕ ਧਨ ਲਾਭ ਹੋ ਸਕਦਾ ਹੈ। ਨਾਲ ਹੀ ਇਹਨਾਂ ਦੀ ਤਰੱਕੀ ਦੇ ਰਾਹ ਵੀ ਖੁੱਲ੍ਹ ਜਾਣਗੇ। ਚਲੋ ਜਾਣਦੇ ਹਾਂ ਉਹ ਕਿਸਮਤ ਵਾਲੀ ਰਾਸ਼ੀਆਂ ਕਿਹੜੀਆਂ ਹਨ। ਨੰਬਰ ਇੱਕ, ਮਿਥੁਨ ਰਾਸ਼ੀ। ਦੋਸਤੋ, ਸ਼ਨੀ ਦੇਵ ਤੇ ਰਾਹੂ ਦੀ ਚਾਲ ਬਦਲਣ ਨਾਲ ਮਿਥੁਨ ਰਾਸ਼ੀ ਵਾਲਿਆਂ ਲਈ ਬਹੁਤ ਹੀ ਸ਼ੁਭ ਸਮਾਂ ਆਉਣ ਵਾਲਾ ਹੈ। ਇਸ ਨਾਲ ਤੁਹਾਡੇ ਕਰੀਅਰ ਤੇ ਕਾਰੋਬਾਰ ਵਿੱਚ ਤਰੱਕੀ ਦੇ ਨਵੇਂ ਰਾਹ ਖੁੱਲ੍ਹ ਜਾਣਗੇ। ਜੋ ਬੱਚੇ ਪੜ੍ਹਾਈ ਕਰਦੇ ਹਨ, ਭਾਵ ਜੋ ਬੱਚੇ ਵਿਦਿਆਰਥੀ ਹਨ, ਉਹਨਾਂ ਲਈ ਇਹ ਸਮਾਂ ਬਹੁਤ ਹੀ ਜ਼ਿਆਦਾ ਸ਼ੁਭ ਹੋਣ ਵਾਲਾ ਹੈ। ਪੜ੍ਹਾਈ ਵਿੱਚ ਇਹਨਾਂ ਨੂੰ ਵਧੀਆ ਸਫਲਤਾਵਾਂ ਮਿਲ ਸਕਦੀਆਂ ਹਨ। ਮਕਰ ਰਾਸ਼ੀ ਦੇ ਕਾਰੋਬਾਰੀਆਂ ਨੂੰ ਨਵੇਂ ਪੈਸੇ ਕਮਾਉਣ ਦੇ ਸਾਧਨ ਮਿਲ ਸਕਦੇ ਹਨ। ਮਿਥੁਨ ਰਾਸ਼ੀ ਦੇ ਜੋ ਲੋਕ ਸਟਾਕ ਮਾਰਕੀਟ, ਰੀਅਲ ਸਟੇਟ ਵਿੱਚ ਇਨਵੈਸਟਮੈਂਟ ਕਰਦੇ ਆ, ਉਹ ਬਹੁਤ ਹੀ ਜ਼ਿਆਦਾ ਮੁਨਾਫਾ ਕਮਾ ਸਕਦੇ ਹਨ। ਪਰਿਵਾਰ ਦੇ ਆਪਣੇ ਜੀਵਨ ਸਾਥੀ ਨਾਲ ਵਧੀਆ ਸੰਬੰਧ ਹੋ ਜਾਣਗੇ। ਨੰਬਰ ਦੋ, ਵਰਿਸ਼ਭ ਰਾਸ਼ੀ ਵਾਲਿਆਂ ਲਈ ਇਹ ਸਮਾਂ ਸਭ ਤੋਂ ਗੋਲਡਨ ਟਾਈਮ ਵਾਲਾ ਹੈ, ਕਿਉਂਕਿ ਸ਼ਨੀਦੇਵ ਦੀ ਕਿਰਪਾ ਨਾਲ ਇਹਨਾਂ ਦੀ ਤਨਖਾਹ ਵਿੱਚ ਬਹੁਤ ਹੀ ਜ਼ਿਆਦਾ ਵਾਧਾ ਹੋ ਸਕਦਾ ਹੈ। ਬਹੁਤ ਸਮੇਂ ਤੋਂ ਫਸਿਆ ਪੈਸਾ ਇਹਨਾਂ ਨੂੰ ਵਾਪਸ ਮਿਲ ਸਕਦਾ ਹੈ। ਵਰਿਸ਼ਭ ਰਾਸ਼ੀ ਵਾਲਿਆਂ ਨੂੰ ਕਾਰੋਬਾਰ ਵਿੱਚ ਵੱਡੀ ਡੀਲ ਮਿਲ ਸਕਦੀ ਹੈ, ਜਿਸ ਨਾਲ ਇਹਨਾਂ ਨੂੰ ਬਹੁਤ ਜ਼ਿਆਦਾ ਧਨ ਲਾਭ ਹੋ ਸਕਦਾ ਹੈ ਤੇ ਇਹਨਾਂ ਦਾ ਦਿਲ ਬਹੁਤ ਹੀ ਜ਼ਿਆਦਾ ਖੁਸ਼ ਰਹੇਗਾ। ਨੰਬਰ ਤਿੰਨ, ਕਰਕ ਰਾਸ਼ੀ ਵਾਲਿਆਂ ਨੂੰ ਵਿਦੇਸ਼ ਯਾਤਰਾ ਦਾ ਮੌਕਾ ਮਿਲ ਸਕਦਾ ਹੈ, ਕਿਉਂਕਿ ਰਾਹੂ ਦੇਵ ਇਹਨਾਂ ਦੇ ਬਹੁਤ ਸਮੇਂ ਤੋਂ ਬਾਹਰ ਜਾਣ ਦਾ ਸੁਪਨਾ ਪੂਰਾ ਕਰ ਸਕਦੇ ਹਨ। ਇਹਨਾਂ ਨੂੰ ਖੁਸ਼ਖਬਰੀ ਮਿਲ ਸਕਦੀ ਹੈ। ਕਰਕ ਰਾਸ਼ੀ ਵਾਲਿਆਂ ਨੂੰ ਇਹਨਾਂ ਦਿਨਾਂ ਵਿੱਚ ਧਾਰਮਿਕ ਕੰਮਾਂ ਵੱਲ ਰੁਝਾਨ ਵੱਧ ਸਕਦਾ ਹੈ। ਕਿਸਮਤ ਇਹਨਾਂ ਦੇ ਹੱਕ ਵਿੱਚ ਹੋਵੇਗੀ। ਘਰ ਵਿੱਚ ਖੁਸ਼ੀਆਂ ਦਾ ਮੌਕਾ ਬਣਿਆ ਰਹੇਗਾ, ਜਿਸ ਨਾਲ ਸਾਰਾ ਪਰਿਵਾਰ ਇਕੱਠਾ ਹੋ ਸਕਦਾ ਹੈ। ਦੋਸਤੋ, ਇਸ ਤਰ੍ਹਾਂ ਦੀ ਵੀਡੀਓ ਰੋਜ਼ਾਨਾ ਪਾਉਣ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਲਵੋ। ਧੰਨਵਾਦ।